ਵਾਹਿਗੁਰੂ ਜੀ ਕਾ ਕਾਲ ਸਾਬ ਕਰਾਈ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ ਜਿਸ ਹੀ ਕੀ ਸੇਰਕਾਰ ਹੈ ਤਿਸ ਹੀ ਕਾ ਸਭ ਕੋਈ ਹਾਂਜੀ ਇਹ ਸੇਰਕਾਰ ਸੰਪਰਦਾ ਦੇ ਵਿੱਚ ਪਾਠ ਵੱਖਰਾ ਕਰਾਇਆ ਜਾਂਦਾ ਹੈ ਪਾਦਸ਼ੀਦ ਪੁੱਥੀਆਂ ਤੇ ਇਕੱਠਾ ਲਿਖਿਆ ਹੋਇਆ ਹੈ ਦੂਸਰਾ ਇਕੱਠਾ ਹੀ ਪਾਠ ਹੈ ਮੁੱਖ ਪਾਠ ਸੇਰਕਾਰ ਵੱਖਰਾ ਹੈ ਗੁਰਮੁਖ ਕਾਰਕ ਮਾਵਣੀ ਸੱਚ ਘਟ ਪ੍ਰਗਟ ਹੋਏ ਅੰਤਰ ਜਿਸ ਕੈ ਸੱਚ ਵਸੈ ਸੱਚੇ ਸੱਚੀ ਸੋਏ ਸੱਚ ਮਿਲੇ ਸੇ ਨ ਵਿਛੋੜੈ ਤੈਨ ਨਿਜ ਘਰ ਵਾਸਾ ਹੋਏ ਮੇਰੇ RAM ਮੈਂ ਹਰ ਬਿਨ ਅਵਰ ਨਾ ਕੋਏ ਸਤਗੁਰ ਸੱਚ ਪ੍ਰਭ ਨਿਰਮਲਾ ਸ਼ਬਦ ਮਿਲਾਵਾ ਹੋਏ ਰਹਾਉ ਸ਼ਬਦ ਮਿਲਾ ਸੂ ਮਿਲ ਰਹੈ ਜਿਸ ਨਾਉ ਆਪੇ ਲਏ ਮਿਲਾਏ ਦੂਜੈ ਪਾਏ ਕੋ ਨਾ ਮਿਲੇ ਫਿਰ ਫਿਰ ਆਵੇ ਜਾਏ ਸਭ ਮਹਿ ਇੱਕ ਵਰਤਦਾ ਏਕੋ ਰਹਿ ਆਸਮਾਏ ਜਿਸ ਨਾਉ ਆਪ ਦਾਯਾਰ ਹੋਏ ਸੋ ਗੁਰਮੁਖ ਨਾਮ ਸਮਾਏ ਪੜ ਪੜ ਪੰਦਰ ਜੋਤ ਕੀ ਬਾਦ ਕਰਹਿ ਵਿਚਾਰ ਪੜ ਪੜ ਇਹ ਪਦ ਭਾਰੀ ਉਚਾਰਨ ਕਰਨੇ ਆਖੇ ਮਤ ਬੁੱਧ ਭਵੀ ਨਾ ਬੁੱਝੈ ਅੰਤਰ ਲੋਭ ਵਿਕਾਰ ਹੰਝੇ ਮਤ ਬੁੱਧ ਭਵੀ ਇੱਥੇ ਠਮਕ ਲਾਉਣੀ ਐ ਨਾ ਬੁੱਝੇ ਹੀ ਇੱਥੇ ਵਿਸਰਾਮ ਐ ਅੰਤਰ ਲੋਭ ਵਿਕਾਰ ਲਖ 84h ਭਰਮ ਦੇ ਭਰਮ ਦੇ ਲਖ 84h ਭਰਮ ਦੇ ਭਰਮ ਭਰਮ ਹੋਏ ਖੁਆਰ ਇੱਥੇ ਇੱਕ ਭਰਮ ਦੇ ਰਾਰਾ ਪੂਰਾ ਤੇ ਅੱਗੇ ਹੀਠਾਂ ਰਾਰਾ ਉਸ ਨੂੰ ਕਹਿੰਨਾ ਭਰਮ ਭਰਮ ਯਾਨੀ ਜਿੱਥੇ ਰਾਰਾ ਪੂਰਾ ਹੋਵੇ ਉੱਥੇ ਭਰਮ ਇਥੇ ਹੀਠਾਂ ਰਾਰਾ ਹੋਵੇ ਉੱਥੇ ਭਰਮ ਪੂਰਬ ਲਿਖਿਆ ਕਮਾਉਣਾ ਕੋਈ ਨ ਮੇਟਣ ਹਾਰ ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ ਸ਼ਬਦ ਮਿਲੈ ਤਾ ਹਰ ਮਿਲੈ ਸੇਵਾ ਪਵੈ ਸਭ ਥਾਏ ਪਾਰਸ ਪਰਸ ਐ ਪਾਰਸ ਹੋਏ ਜੋਤੀ ਜੋਤ ਸਮਾਏ ਜਿਨ ਕਾ ਪੂਰਬ ਲਿਖਿਆ ਤិន ਸਤਗੁਰ ਮਿਲਿਆ ਆਏ ਮਨ ਭੁੱਖਾ ਭੁੱਖਾ ਮਤ ਕਰਹਿ ਮਤ ਤੂ ਕਰਹਿ ਪੁਕਾਰ ਜੀ ਪੁਕਾਰ ਇਕੱਠਾ ਹੀ ਪਾਦ ਉਚਾਰਨ ਕਰਨਾ ਪੁਕਾਰ ਵੱਖਰਾ ਨਹੀਂ ਕਹਿਣਾ ਦਲੈਂਕੜ ਨਾਲ ਉਚਾਰਨ ਕਰਨਾ ਪੁਕਾਰ ਮਨ ਭੁੱਖਾ ਭੁੱਖਾ ਮਤ ਕਰਹਿ ਮਤ ਤੂ ਕਰਹਿ ਪੁਕਾਰ ਲਖ 84 ਜਨ ਸ੍ਰੀ ਸਭ ਸਹ ਦੇ ਆਧਾਰ ਨਿਰਭਉ ਸਦਾ ਦਾਇਾਲ ਹੈ ਸਭਨਾ ਕਰਦਾ ਸਾਰ ਨਾਨਕ ਗੁਰਮੁਖ ਬੁਝੀਐ ਪਾਈਐ ਮੋਖ ਦਵਾਰ ਮੋਖ ਦਵਾਰ ਸੰਬੰਧਕ ਪਾਠ ਹੈ ਸ੍ਰੀ ਰਾਗ ਮਹੱਲਾ ਤੀਜਾ ਸ੍ਰੀ ਰਾਗ ਬੋਲਣਾ ਸ੍ਰੀ ਰਾਗ ਨਹੀਂ ਕਹਿਣਾ ਦੋ ਹੀ ਰੂਪ ਆਉਂਦੇ ਹਨ ਇੱਕ ਸ੍ਰੀ ਰਾਗ ਇੱਕ ਹੀਠਾਂ ਰਾਰੇ ਨਾਲ ਆਉਂਦਾ ਹੈ ਸ੍ਰੀ ਰਾਗ ਸ੍ਰੀ ਰਾਗ ਮਹੱਲਾ ਤੀਜਾ ਜਿਨੀ ਸੁਣ ਕੈ ਮੰਨਿਆ ਤਿਨਾ ਨਿਜ ਘਰ ਵਾਸ ਜਿਨੀ ਸੁਣ ਕੈ ਮੰਨਿਆ ਇਥੇ ਵਿਸਰਾਮ ਤਿਨਾ ਨਿਜ ਘਰ ਵਾਸ ਗੁਰਮਤੀ ਸਲਾਹਿ ਸਾਚ ਹਰ ਪਾਇਆ ਗੁਣਤਾਸ ਸਬਦ ਰਤੇ ਸੇ ਨਿਰਮਲੇ ਹਉ ਸਦ ਬਲਿਹਾਰੈ ਜਾਸ ਹਿਰਦੈ ਜਨ ਕੈ ਹਰ ਵਸੈ ਤਿਤ ਘਟ ਹੈ ਪ੍ਰਗਾਸ ਮਨ ਮੇਰੇ ਹਰ ਹਰ ਨਿਰਮਲ ਧਿਆਏ ਧੁਰ ਮਸਤਕ ਜਿਨ ਕੋ ਲਿਖਿਆ ਸੇ ਗੁਰਮੁਖ ਰਹੇ ਲਿਵ ਲਾਇ ਰਹਾਉ ਹਰ ਸੰਤੁਹ ਦੇਖਹੁ ਨਦਰ ਕਰ ਨਿਕਟ ਵਸੈ ਪਰਪੂਰ ਗੁਰਮਤ ਜਿਨੀ ਪਛਾਣਿਆ ਸੇ ਦੇਖੈ ਸਦਾ ਹਜੂ ਹਦੂਰ ਜਿਨ ਗੁਣ ਤਿਨ ਸਦ ਮਾਨਵਸ ਅਉਗਣਵੰਤਿ ਆਦੂਰ ਓ ਗੁਣਵੰਤਿ ਆ ਦੋਵੇਂ ਔਂਕੜ ਲਾ ਕੇ ਔਗੁਣਵੰਤਿਆ ਦੂਰ ਮਾਨਮੁਖ ਗੁਣ ਤੈ ਬਾਹਰੇ ਬਿਨ ਨਾਵੈ ਮਰਦੇ ਝੂਰ ਮਨਮੁਖ ਗੁਣ ਤੈ ਬਾਹਰੇ ਬਿਨ ਨਾਵੈ ਮਰਦੇ ਝੂਰ ਜੇਨ ਸਬਦ ਗੁਰੂ ਸੁਣ ਮੰਨਿਆ ਤੈਨ ਮਨ ਧਿਆਇ ਹਰ ਸੋਏ ਜੇਨ ਇਥੀ ਯਮਕ ਸਬਦ ਗੁਰੂ ਸੁਣ ਮੰਨਿਆ ਇਥੀ ਵਿਸਰਾਮ ਤੈਨ ਮੰਨ ਨਹੀਂ ਇਕੱਠਾ ਬਾਤ ਕਰਨਾ ਤੈਨ ਮਨ ਤੇ ਆਇਆ ਹਰ ਸੂਈ ਆਨਦੇ ਨੇ ਭਗਤੀ ਰੱਤੇ ਆ ਮਨ ਤਨ ਨਿਰਮਲ ਹੋਏ ਕੂੜਾ ਰੰਗ ਕਸੁੰਭ ਕਾ ਕੂੜਾ ਰੰਗ ਕਸੁੰਭ ਕਾ ਬਿਨ ਸਜਾਇ ਦੁਖ ਰੋਏ ਜਿਸ ਅੰਦਰ ਨਾਮ ਪ੍ਰਗਾਸ ਹੈ ਉਹ ਸਦਾ ਸਦਾ ਥਿਰ ਹੋਏ ਕਿਥੇ ਪਰਗਾਸ ਰਾਰਾ ਪੂਰਾ ਹੈ ਸਿੱਥੇ ਹੀਠਾ ਰਾਰਾ ਇੱਥੇ ਕਹਿੰਦੇ ਪ੍ਰਗਾਸ ਜਿਸ ਅੰਦਰ ਨਾਮ ਪ੍ਰਗਾਸ ਹੈ ਓਹ ਸਦਾ ਸਦਾ ਥਿਰ ਹੋਏ ਇਹ ਜਨਮ ਪਦਾਰਥ ਪਾਏ ਕੈ ਹਰ ਨਾਮ ਨਾ ਕੇਤੈ ਲਿਵ ਲਾਏ ਪਾਗ ਖਿਸਿਆ ਰਹਿਣਾ ਨਹੀਂ ਆਗੈ ਠੌਰ ਨਾ ਪਾਏ ਪਾਗ ਪੂਲੇ ਹੀ ਬੂਨਾ ਖਿਸਿਆ ਵੀ ਪਦ ਪੂਲੇ ਹੀ ਉਚਾਰਨ ਕਰਨਾ ਹੈ ਪਾਗ ਖੇ ਪਾਗ ਖਿਸਿਆ ਰਹਿਣਾ ਨਹੀਂ ਆਗੈ ਠੌਰ ਨਾ ਪਾਏ ਓਹ ਵੇਲਾ ਹੱਥ ਨਾ ਆਵਈ ਅੰਤ ਗਿਆ ਪਛਤਾਏ ਜਿਸ ਨਦਰ ਕਰੇ ਸੋ ਉੱਬਰੈ ਹਰ ਛੇਤੀ ਲੇਵ ਲਾਇ ਦੇਖਾ ਦੇਖੀ ਸਭ ਕਰੇ ਮਨ ਮੁਖ ਬੂਝ ਨਾ ਪਾਏ ਜਿਨ ਗੁਰਮੁਖ ਹਿਰਦਾ ਸੁਧ ਹੈ ਸੇਵ ਪਈ ਤਿਨ ਥਾਏ ਹਰ ਗੁਣ ਗਾਵੇ ਹਰ ਨਿਤ ਪੜ੍ਹੈ ਹਰ ਗੁਣ ਗਾਏ ਸਮਾਏ ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ ਦੇ ਨਾਮ ਰਹੇ ਲੇਵਲਾ ਤ੍ਰੀ ਰਾਗ ਮਹੱਲਾ ਤੀਜਾ ਜਿਨੀ ਇੱਕ ਮਨ ਨਾਮ ਧਿਆਇਆ ਇੱਕ ਬੋਲਿਆ ਕਰ ਥੋੜਾ ਜਿਹਾ ਕੱਸ ਕੇ ਜਿਨੀ ਇੱਕ ਮਨ ਨਾਮ ਧਿਆਇਆ ਗੁਰਮਤੀ ਵਿਚਾਰ ਤਿਨ ਕੇ ਮੁਖ ਸਦ ਉਜਲੇ ਸਾਧ ਪੁਲਾ ਹੀ ਬੋਲਨਾ ਤਿਨ ਕੇ ਮੁਖ ਸਦ ਉਜਲੇ ਤਿਤ ਸੱਚਾ ਦਰਬਾਰ ਓਏ ਅੰਮ੍ਰਿਤ ਪੀਵਹਿ ਸਦਾ ਸਦਾ ਸਚੈ ਨਾਮ ਪਿਆਰ ਭਾਈ ਰੇ ਗੁਰਮੁਖ ਸਦਾ ਪਤ ਹੋਏ ਹਰ ਹਰ ਸਦਾ ਧਿਆਈਐ ਮਾਲ ਖਉ ਮੈਂ ਕੱਢਾ ਤੋਏ ਰਹਾਉ ਮਾਲ ਖਉ ਮੈਂ ਮਾਲ ਪੁਲਾ ਹੀ ਬੋਲਣਾ ਮਾਲ ਖਉ ਮੈਂ ਕੱਢਾ ਤੋਏ ਮਨਮੁਖ ਨਾਮ ਨਾ ਜਾਣਨੀ ਵਿਣ ਨਾ ਵਾ ਪਤ ਜਾਈ ਮਨਮੁਖ ਪਤ ਸੇ ਯਾਦ ਨਾਲ ਯਮ ਕਲਉਣੀ ਐ ਮਨਮੁਖ ਨਾਮ ਨਾ ਜਾਣੀ ਵਿਣ ਨਾ ਵਾ ਪਤ ਜਾਈ ਸਬਦ ਸਾਧ ਨ ਆਇਓ ਸਬਦੈ ਸਾਧ ਇਥੇ ਠਮਕ ਨ ਆਇਓ ਲਾਗੇ ਦੂਜੇ ਭਾਇ ਵਿਸ਼ਟਾ ਕੇ ਕੀੜੇ ਪਵਹ ਵਿੱਚ ਵਿਸ਼ਟਾ ਸੇ ਵਿਸਤਾ ਮਾਹਿਸਮਾਈ ਵਿਸਤਾ ਸਸਾ ਨਹੀਂ ਬੋਲਣਾ ਸਸਾ ਬੋਲਣਾ ਵਿਸਤਾ ਕੇ ਕੀੜੇ ਪਵਹ ਵਿਤ ਵਿਸਤਾ ਸੇ ਵਿਸਤਾ ਮਾਹਿਸਮਾਈ ਤੈਨ ਕਾ ਜਨਮ ਸਫਲ ਹੈ ਜੋ ਚੱਲ ਹੈ ਸਤਗੁਰ ਪਾਏ ਕੁੱਲ ਉਧਾਰ ਹੈ ਆਪਣਾ ਕੁੱਲ ਨਹੀਂ ਕਹਿਣਾ ਕੋਲ ਕੋਲ ਪੋਲਾ ਹੀ ਬੋਲਣਾ ਕੁੱਲ ਦਾ ਅਰਥ ਹੁੰਦਾ ਟੋਟਲ ਸਾਰੇ ਕੋਲ ਉਧਾਰ ਸੁੰਦਾ ਖਾਨਦਾਨ ਅੰਸ ਬੰਸ ਕੋਲ ਉਧਾਰ ਹੈ ਆਪਣਾ ਕੋਲ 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 ਉਧਾਰ ਹੈ ਆਪਣਾ ਧਨ ਜਣੇਦੀ ਮਾਇ ਆਪਣਾ ਕੋਲ ਉਧਾਰ ਹੈ ਆਪਣਾ ਧਨ ਜਣੇਦੀ ਮਾਇ ਹਰ ਹਰ ਨਾਮ ਧਿਆਈਐ ਜਿਸ ਨੋ ਕਿਰਪਾ ਕਰੇ ਰਜਾਈ ਜਿਨੀ ਗੁਰਮੁਖ ਨਾਮ ਧਿਆਇਆ ਵਿਚਹੁ ਆਪ ਗਵਾਇ ਓਏ ਅੰਦਰ ਹੋ ਬਾਹਰ ਹੋ ਨਿਰਮਲੇ ਓਏ ਅੰਦਰ ਹੋ ਬਾਹਰ ਹੋ ਨਿਰਮਲੇ ਸੱਚੇ ਸਤਿ ਸਮਾਏ ਨਾਨਕ ਆਏ ਸੇ ਪ੍ਰਵਾਣ ਹੈ ਨਾਨਕ ਆਏ ਸੇ ਪ੍ਰਵਾਣ ਹੈ ਜਿਨ ਗੁਰਮਤੀ ਹਰ ਧਿਆਏ ਸ੍ਰੀ ਰਾਗ ਮਹੱਲਾ ਤੀਜਾ ਹਰ ਭਗਤਾ ਹਰ ਧਨ ਰਾਸ ਹੈ ਗੁਰ ਪੂਛ ਕਰਹਿ ਵਾਪਾਰ ਹਰ ਨਾਮ ਸਲਾਹਨ ਸਦਾ ਸਦਾ ਵਖਰ ਹਰ ਨਾਮ ਆਧਾਰ ਹਰ ਨਾਮ ਸਲਾਹਨ ਸਦਾ ਸਦਾ ਇੱਥੇ ਵਿਸਰਾਮ ਲਾਉਣਾ ਵਖਰ ਹਰ ਨਾਮ ਆਧਾਰ ਗੁਰ ਪੂਰਾ ਹਰ ਨਾਮ ਦਰੜਾਇਆ ਹਰ ਭਗਤਾ ਅਟੁੱਟ ਪੰਧਾਰ ਪਾਈ ਰੇ ਇਸ ਮਾਨਕਉ ਸਮਝਾਈ ਈਮਨ ਆਮਸ ਕਿਆ ਕਰਹਿ ਗੁਰਮੁਖ ਨਾਮ ਤੇ ਆਇ ਰਹਾਉ ਹਰ ਭਗਤ ਹਰ ਕਾ ਪਿਆਰ ਹੈ ਜੇ ਗੁਰਮੁਖ ਕਰੇ ਵਿਚਾਰ ਪਾਖੰਡ ਭਗਤ ਨ ਹੂਵਈ ਦੁਵਿਦਾ ਬੂਲ ਖੁਆਰ ਇਹ ਪਾਖੰਡ ਪਦ ਤੇ ਯਮਕ ਲਾ ਦੇਣੀ ਸੋ ਜਨ ਰਲਾਇਆ ਨਾ ਰਲੈ ਜਿਸ ਅੰਤਰ ਵਿਵੇਕ ਵਿਚਾਰ ਸੋ ਸੇਵਕ ਹਰ ਆਖੀਐ ਜੋ ਹਰ ਰਾਖੈ ਔਰ ਧਾਰ ਔਰ ਵਖਰਾ ਬੋਲਣਾ ਧਾਰ ਵਖਰਾ ਬੋਲਣਾ ਜਿੱਥੇ ਰਾਰੇ ਨੂੰ ਸਿਹਾਰੀ ਹੋਵੇ ਉੱਥੇ ਵਖਰਾ ਹੈ ਜਿੱਥੇ ਰਾਰੇ ਨੂੰ ਸਿਹਾਰੀ ਨਹੀਂ ਉੱਥੇ ਸੰਬੰਧਕ ਇਕੱਠਾ ਹੀ ਬੋਲਣਾ ਮਾਨ ਤਨ ਸਭ ਪੇ ਆਗੈ ਧਰੇ ਹਉਮੈ ਵਿੱਚ ਹਮਾਰ ਤਨ ਗੁਰਮੁਖ ਸੂ ਪਰਮਾਨ ਹੈ ਜੇ ਕਦੇ ਨ ਆਵੇ ਹਾਰ ਕਰਮ ਮਿਲੈ ਤਾ ਪਾਈਐ ਵਿਣ ਕਰਮੈ ਪਾਇਆ ਨ ਜਾਇ ਲਖ 84 ਹੀ ਤਰਸਦੀ ਜਿਸ ਮਿਲੇ ਸੋ ਮਿਲੈ ਹਰ ਆਇ ਨਾਨਕ ਗੁਰਮੁਖ ਹਰ ਪਾਇਆ ਸਦਾ ਹਰ ਨਾਮ ਸਮਾਇ ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ